ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਸੀ, ਸਾਡੇ ਜਿਹੜਾ ਸਿਮਰਨਜੀਤ ਸਿੰਘ ਜੀ ਹੈ ਖੰਡੂਰ ਸਾਹਿਬ ਹਲਕੇ ਤੋਂ, ਜਿਹੜੇ ਕੁਝ ਦੇਸ਼ ਵਿਰੋਧੀ ਲੋਕ ਦੇ- ਸੋਚ ਦੇ ਲੋਕ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਸਿਮਰਨਜੀਤ ਨੂੰ ਖੜਾਇਆ ਸੀ ਇਲੈਕਸ਼ਨ ਦੇ ਵਿੱਚ, ਅੱਜ ਜਿਹੜਾ ਉਹਨਾਂ ਨੂੰ ਚੋਣ ਨਿਸ਼ਾਨ ਚਿਮਨੀ ਮਿਲਿਆ। ਸੋ ਅਸੀਂ ਦੁਬਾਰਾ ਫਿਰ ਅਜਿਹੀ ਅਪੀਲ ਕਰਦੇ ਹਾਂ ਸਾਰੇ ਭਰਾਵਾਂ ਨੂੰ ਕਿ ਜੋ ਇਹੋ ਜਿਹੇ ਅੰਮ੍ਰਿਤਪਾਲ ਵਰਗੇ ਦੇਸ਼ ਵਿਰੋਧੀ ਲੋਕ ਨੇ, ਮਾੜੀ ਸੋਚ ਦੇ ਲੋਕ ਨੇ, ਜਿਹੜੇ ਮਤਲਬੀ ਲੋਕ ਨੇ, ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰੋ। ਸਾਡੇ ਨੌਜਵਾਨ ਵੀਰ ਸਿਮਰਨਜੀਤ ਸਿੰਘ ਨੂੰ ਜ਼ਿਆਦਾ ਵੋਟਾਂ ਦੇ ਨਾਲ ਜਿਤਾਓ, ਤਾਂ ਜੋ ਜਿਹੜੇ ਨੌਜਵਾਨੀ ਸੋਚ ਹੈ ਔਰ ਪੜ੍ਹੀ ਲਿਖੀ ਸੋਚ ਹੈ, ਉਹ ਦੇਸ਼ ਦੇ ਵਿਕਾਸ ਦੇ ਵਿੱਚ ਹਿੱਸਾ ਪਾਉਣ ਅਤੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣ। ਸਾਡੇ ਨਾਲ ਨੇ ਸਾਡੇ ਵੱਡੇ ਵੀਰ ਕੁਲਦੀਪ ਸਿੰਘ ਰੰਗੇਟਾ ਜੀ, ਕੁਝ ਚੰਦ ਸ਼ਬਦ ਉਹਨਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸਾਡੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੈਂਡੀਡੇਟ ਆ ਸਾਡੇ ਸਿਮਰਨਜੀਤ ਸਿੰਘ ਜੀ, ਬਹੁਤ ਵਧੀਆ ਕੈਂਡੀਡੇਟ ਆ। ਸੋ ਅਸੀਂ ਆਸ ਕਰਦੇ ਹਾਂ ਪਰਮੇਸ਼ਰ ਗਾੜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਗਾੜੀ, ਦਸਵੇਂ ਪਾਤਸ਼ਾਹ ਗਾੜੀ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੇ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖੇ ਔਰ ਜੋ ਸਾਡਾ ਸਹਿਯੋਗ ਆ ਉਹ ਸਿਮਰਨਜੀਤ ਸਿੰਘ ਦੇ ਬਿਲਕੁਲ ਨਾਲ ਆ। ਅਸੀਂ ਇਹਨੂੰ ਹਮਾਇਤ ਕਰਦੇ ਹਾਂ ਔਰ ਪੂਰੇ ਤਨੋਂ ਮਨੋਂ ਹੋ ਕੇ ਇਹਨਾਂ ਦੀ ਪੂਰੀ ਹਮਾਇਤ ਕਰਾਂਗੇ। ਅਸੀਂ ਆਸ ਕਰਦੇ ਹਾਂ ਕਿ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਜਿਹੜੀ ਸੀਟ ਆ, ਉਹ ਜਿੱਤ ਕੇ ਅਸੀਂ ਸਿਮਰਨਜੀਤ ਸਿੰਘ ਦੀ ਝੋਲੀ 'ਚ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਕੁਲਦੀਪ ਸਿੰਘ ਰੰਗੇਟਾ ਰੰਗਰੇਟਾ ਜੀ ਦੇ, ਜਿਨ੍ਹਾਂ ਨੇ ਸਾਡੇ ਭਰਾ ਨੂੰ ਸਮਰਥਨ ਦਿੱਤਾ ਅਤੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ, ਇਲੈਕਸ਼ਨ ਤੇ ਜਿੱਤ ਕੇ ਇਹ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪਾਉਣ ਦਾ ਇੱਕ ਬਹੁਤ ਵੱਡੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਸੋ ਸਾਨੂੰ ਵੀ ਮਾਣ ਹੈ ਜੋ ਸਾਡੇ ਵੱਡੇ ਭਰਾ ਨੇ ਇੱਥੋਂ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਨੇ। ਜੈ ਹਿੰਦ, ਵੰਦੇ ਮਾਤਰਮ।